ਕਰ ਦਿੱਤਾ। ਬਠਿੰਡਾ ਦੇ ਫੇਜ਼ ਤਿੰਨ ਦੇ ਵਿੱਚ ਅੱਧਾ ਦਰਜਨ ਲੋਕਾਂ ਨੇ ਸ਼ਰਾਬ ਪੀਂਦੇ ਹੋਏ ਮਾਮੂਲੀ ਝਗੜੇ ਤੋਂ ਬਾਅਦ ਆਪਣੇ ਹੀ ਦੋਸਤ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਦੇ ਪਰਿਵਾਰ ਦੇ ਬਿਆਨ ਦੇ ਦਰਜ ਜਿਹੜੇ ਨੇ ਕਰਨ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਲੰਬੀ ਦੇ ਪਿੰਡ ਲਾਲਬਾਈ ਦਾ ਰਹਿਣ ਵਾਲਾ ਇੱਕੀ ਸਾਲਾਂ ਦਾ ਅਮਰੋਜ਼ ਬਠਿੰਡਾ ਦੇ ਵਿੱਚ ਆਈ ਲੀਗ ਦੀ ਤਿਆਰੀ ਕਰ ਰਿਹਾ ਸੀ ਅਤੇ ਕੱਲ ਉਹ ਆਪਣੇ ਦੋਸਤਾਂ ਨੂੰ ਮਿਲਣ ਬਠਿੰਡਾ ਆਇਆ ਸੀ। ਰਾਤ ਨੂੰ ਉਸਦੇ ਦੋਸਤ ਜਿਹੜੇ ਨੇ ਬੈਠ ਕੇ ਸ਼ਰਾਬ ਪੀ ਰਹੇ ਸਨ, ਜਦੋਂ ਅਚਾਨਕ ਉਹਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ। ਉਹਨਾਂ ਨੇ ਆਪਣੇ ਹੀ ਦੋਸਤ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਮਾਰ ਦਿੱਤਾ। ਮ੍ਰਿਤਕ ਦੇ ਘਰ ਸਿਰਫ ਉਸਦੇ ਮਾਤਾ-ਪਿਤਾ ਹਨ, ਉਸਦੀ ਭੈਣ ਵਿਦੇਸ਼ ਦੇ ਵਿੱਚ ਹੈ।
ਮਾਮਲਾ ਜੀ, ਇਹ ਬੱਚੇ ਇੱਥੇ ਆਏ ਸੀਗੇ ਤੇ ਇੱਥੇ ਇਹਨਾਂ ਰੱਬ ਜਾਣੇ ਨੇ ਕੀ ਆਸ ਚ ਹੋਈ ਆ ਰੰਜਿਸ਼, ਸਾਨੂੰ ਤਾਂ ਫੋਨ ਗਿਆ ਜੀ ਬਾਅਦ ਚ।
ਕਿੱਥੇ ਚੱਲੇ, ਕਿੱਥੇ ਸੀ ਇਹ?
ਇਹ ਊਂ ਜਿਹਨੇ ਜਾਣਾ ਸੀ ਘੁੰਮੋ, ਹੋ ਗਿਆ ਟੂਰ ਕੈਂਸਲ।
ਕਿੱਥੇ ਜਾਣਾ ਸੀਗਾ?
ਮਾਲਾ ਮਨਾਲੀ ਜਾਣਾ ਸੀ।
ਅੱਛਾ।
ਉੱਥੋਂ ਇਹ ਕਹਿੰਦੇ ਵੀ ਆਪਾਂ ਵੀ ਨਹੀਂ ਜਾਂਦੇ, ਕਹਿੰਦੇ ਗੱਡੀ ਖਰਾਬ ਹੋ ਗਈ ਪਿੰਡ 'ਚ। ਫਿਰ ਹੱਥ ਨੇ ਜੇ ਦੋ ਬੱਚੇ ਹੋਰ ਆ ਗਏ ਨਾਲ, ਕਹਿੰਦੇ ਵੀ ਆਪਾਂ ਉੱਥੇ ਜਾ ਵੜਦੇ ਆ ਬਠਿੰਡੇ। ਤੇ ਇੱਥੇ ਦੋ ਮੁੰਡੇ ਚਾਰ ਪਹਿਲਾਂ ਰਹਿੰਦੇ ਸੀਗੇ, ਉਹਨਾਂ ਨੇ ਫੋਨ ਕਰਤਾ ਵੀ ਆ ਜਾਓ ਇੱਥੇ।
ਘਟਨਾ ਕੀ ਹੋਈ ਹੈ ਸਾਰੀ, ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆਗਾ?
ਜੀ ਸਾਨੂੰ ਪਤਾ ਲੱਗਾ ਜੀ ਮੰਨ ਕੇ ਗਿਆਰਾਂ ਵਜੇ।
ਅੱਛਾ।
ਇਹ ਜਿਹੜੇ ਆਪਣੇ ਮੇਰੇ ਭਤੀਜੇ ਨਾਲ ਯਾਰ ਦੋਸਤ ਸੀਗੇ, ਉਹਨਾਂ ਨੇ ਮੇਰੇ ਬੇਟੇ ਨੂੰ ਫੋਨ ਕਰਿਆ, ਮੇਰਾ ਬੇਟਾ ਫੋਨ ਬਾਹਰ ਰਿਸ਼ਤੇਦਾਰੀ 'ਚ। ਪਹਿਲਾਂ ਇਹਨੇ ਉਹਨਾਂ ਨੂੰ ਫੋਨ ਕਰਿਆ, ਉਹਨੇ ਫਿਰ ਮੈਨੂੰ ਫੋਨ ਕਰਿਆ ਜੀ।
ਸਾਡਾ ਮੁੰਡਾ ਸੀਗਾ ਜੀ, ਅਸੀਂ ਉਹਨੇ ਸ਼ਰੇਆਮ ਬਾਜ਼ਾਰ 'ਚ ਦੇਖਾ ਤਾਂ ਨਹੀਂ ਗੱਲ
ਕਿਵੇਂ, ਕੀ ਕਾਰਨ ਕੀ ਹੈ, ਕਿਵੇਂ ਆਸੇ ਤੇ ਬੇਟਾ?
ਕੁਛ ਕਹਿ ਨਹੀਂ ਸਕਦੇ, ਸਾਨੂੰ ਪਤਾ ਹੀ ਨਹੀਂ। ਆਦੇ ਐਕਟਿਵਾ ਤੇ ਚਾਰ ਜਣੇ ਆਏ ਆ, ਬਸ ਆ ਕੇ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ, ਜਿੱਦ ਤੇ ਆਪਦੇ ਤੇ ਬਸ ਉਹਨਾਂ ਕੋਲ ਕਾਪੀ ਸੀ, ਕਾਪੀ ਕੱਢੇ ਤੇ ਕਾਪੀ ਉਹਨਾਂ
ਕਿੰਨੇ ਮੁੰਡੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦੇ ਇੱਕੋ ਮੁੰਡਾ ਸੀ ਜੀ ਇਹ, ਇਕੱਲਾ ਹੀ ਸੀ।
ਇਕੱਲੇ ਸੀ ਉਹ? ਕਿੰਨੇ ਕੁ- ਕਿੰਨੇ ਜੀ ਹੋਰ ਇਹਨਾਂ ਦੇ ਘਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬਸ ਇੱਕ ਭੈਣ ਆ, ਉਹ ਬਾਹਰ ਗਈ ਵੀ ਹੈ ਜੀ ਕੈਨੇਡਾ, ਮਾਂ ਤੇ ਪਿਓ ਜੀ।
ਪਿਤਾ ਜੀ ਕੀ ਕਰਦੇ ਨੇ?
ਚਾਚਾ ਖੇਤੀਬਾੜੀ ਹੈ ਜੀ, ਐਗਰੀਕਲਚਰ ਹੀ ਹੈ ਜੀ। ਚਾਚਾ ਜੀ
ਅੱਛਾ, ਘਰੇ ਕੀ ਦੱਸ ਕੇ ਗਏ ਸੀਗੇ ਜਦੋਂ ਲਾਸਟ ਟਾਈਮ ਮਿਲ ਕੇ ਗਏ ਤੁਹਾਡੇ?
ਉਹ ਆਂਹਦੇ ਜੀ ਅਸੀਂ ਗਿੱਦੜਬਾਹਾ ਜਾ ਕੇ ਆਉਂਦੇ ਹਾਂ, ਉੱਥੇ ਤਾਂ ਹੀ ਆ ਕੇ ਆਏ ਜੀ, ਜਾਂ ਬਠਿੰਡੇ ਆ ਗਿਆ।
ਪੁਲਿਸ ਪੁਲਿਸ ਅਧਿਕਾਰੀ ਕਹਿ ਰਹੇ ਆ ਵੀ ਇਹਨਾਂ ਦੇ ਯਾਰ ਦੋਸਤ ਕਿਸੇ ਇਕੱਠੇ ਖਾਂਦੇ ਪੀਂਦੇ ਰਹੇ, ਉਹਨੂੰ ਲੈ ਕੇ ਤਕਰਾਰ।
ਹੁਣ ਹੋ ਸਕਦਾ ਜੀ ਇਹਨਾਂ ਦੇ ਮਤਲਬ ਕਿਸੇ ਗੱਲ ਤੋਂ ਹੋ ਗਈ। ਉਹ ਆਏ ਪਿੱਛੋਂ ਆਇਓ ਚਾਰ ਮੁੰਡੇ, ਪਹਿਲਾਂ ਇਹ ਤਿੰਨ ਚਾਰ ਸੀ ਖਾਈ ਪੀ ਜਾਂਦੇ ਆ, ਇਹਨਾਂ ਨੇ ਬਾਹਰ ਸੱਦਿਆ ਰੈਸਟੋਰੈਂਟ 'ਚ ਇਹਨਾਂ ਨੂੰ, ਇੱਥੇ ਬਾਹਰ ਆ ਕੇ ਬਹਿ ਗਈ, ਮਤਲਬ ਇੰਨੇ ਉਹ ਆ ਗਏ ਐਕਟਿਵਾ ਤੇ ਚਾਰ ਜਾਣੇ ਆਏ ਜਾਂ ਕਿ ਪੰਜ ਆਏ, ਚਾਰ ਆ ਗਏ ਜੀ ਉਹ।
ਅੱਛਾ, ਪੜ੍ਹਦਾ ਸੀਗਾ ਮੁੰਡਾ ਤੁਹਾਡਾ ਇੱਥੇ?
ਨਹੀਂ ਜੀ, ਹੁਣ ਤਾਂ ਪਲੱਸ ਟੂ ਕਰਕੇ ਹਟ ਗਿਆ।
ਇਹ ਸਾਨੂੰ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਰਿਸੀਵ ਹੋਈ ਹੈ ਜੀ ਕਿ ਇਹ ਕੁਝ ਦੋਸਤ ਸੀਗੇ ਜਿਹੜੇ ਇੱਕ ਦੂਜੇ ਨੂੰ ਜਾਣਦੇ ਸੀ, ਕੋਈ ਇਕੱਠੇ ਪੜ੍ਹਦੇ ਸੀ ਸਕੂਲ ਟਾਈਮ ਜਾਂ ਕਾਲਜ ਟਾਈਮ ਦੇ। ਉਹ ਕੱਲ ਇੱਥੇ ਅਜੀਤ ਰੋਡ ਤੇ ਇਕੱਠੇ ਹੋਏ ਆ। ਸ਼ਾਮ ਨੂੰ ਜੋ ਰਾਤ ਨੂੰ ਉਹ ਸ਼ਰਾਬ ਪੀ ਰਹੇ ਸੀ ਤੇ ਪੀਂਦੇ ਪੀਂਦੇ ਉਹਨਾਂ ਦੀ ਆਪਸ ਕਿਸੇ ਵਜ੍ਹਾ ਕਰਕੇ ਤੂੰ ਤੂੰ ਮੈਂ ਮੈਂ ਹੋ ਗਈ ਤੇ ਜਿਸ ਤੋਂ ਬਾਅਦ ਉਹ ਆਪਸ 'ਚ ਹੀ ਉਹਨਾਂ ਦੀ ਲੜਾਈ ਹੋ ਗਈ ਤੇ ਉਹ ਲੜਾਈ ਦੌਰਾਨ ਉਹਨਾਂ ਚੋਂ ਇੱਕ ਲੜਕਾ ਅਮਰੋਜ ਸਿੰਘ ਪੁੱਤਰ ਬਲਜਿੰਦਰ ਸਿੰਘ ਹੈ ਜੀ, ਉਹਦੀ ਲੜਾਈ ਦੇ ਵਿੱਚ ਸੱਟਾਂ ਲੱਗਣ ਕਰਕੇ ਮੌਤ ਹੋ ਗਈ ਹੈ ਜੀ।
ਸਰ, ਕਿਹੜੀ ਜਿਹੀ ਕਾਰਵਾਈ ਕੀਤੀ ਗਈ ਹੈ, ਕਿੰਨੇ ਲੋਕਾਂ ਖਿਲਾਫ?
ਇਹਨਾਂ ਦੇ ਜਿਹੜਾ ਜੀ ਮਰਨ ਵਾਲਾ ਲੜਕਾ ਹੈ ਅਮਰੋਜ, ਉਹਦੇ ਹੁਣ ਫੈਮਿਲੀ ਮੈਂਬਰਸ ਤੇ ਹੋਰ ਆਏ ਨੇ ਜੀ, ਤੇ ਜਿਹੜੇ ਨਾਲ ਮੌਕੇ ਤੇ ਲੜਕੇ ਮੌਜੂਦ ਸੀ ਉਹ ਵੀ ਆਏ ਨੇ। ਉਹਨਾਂ ਦਾ ਅਸੀਂ ਸਟੇਟਮੈਂਟ ਰਿਕਾਰਡ ਕਰ ਰਹੇ ਹਾਂ ਜੀ, ਜਿਨ੍ਹਾਂ ਦੇ ਵਿੱਚ ਮੁੱਢਲੇ ਤੌਰ ਤੇ ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਇੱਕ ਦੋਸਤ ਸੀਗਾ ਸ਼ਵੀ ਸੀਗਾ, ਜੋ ਜੰਗੀ ਰਾਣੇ ਪਿੰਡ ਦਾ ਹੈਗਾ ਜੀ, ਇੱਕ ਬੱਬੂ ਹੈਗਾ ਤੇ ਖੁਸ਼ਾ ਤੇ ਇੱਕ ਦੋ ਤਿੰਨ ਮੁੰਡੇ ਹੋਰ ਸੀਗੇ। ਇਹਨਾਂ ਵੱਲੋਂ ਆਪਣੇ ਜਿਹੜਾ ਮਰਨ ਵਾਲਾ ਸੀ ਉਹਦੀ ਕੁੱਟਮਾਰ ਕੀਤੀ ਗਈ ਸੀਗੀ ਤੇ ਉਹਨਾਂ ਦੀ ਸੱਟਾਂ ਮਾਰ ਕੇ ਉਸਦੀ ਮੌਤ ਕਰ ਦਿੱਤੀ। ਮਾਰ
ਕਾਰਨ ਦਾ ਪਤਾ ਲੱਗਿਆ ਕਿਉਂ ਕੁੱਟਮਾਰ?
ਮੁੱਢਲੀ ਪੜਤਾਲ ਜਿਹੜੀ ਹੁਣ ਤੱਕ ਦੀ ਹੋਈ ਹੈ ਜੀ, ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕੋਈ ਇਦਾਂ ਦੀ ਖਾਸ ਵਜ੍ਹਾ ਰੰਜਿਸ਼ ਨਹੀਂ ਸੀ, ਬਟ ਉੱਥੇ ਜੇ ਸ਼ਰਾਬ ਪੀ ਰਹੇ ਸੀ, ਸ਼ਰਾਬ ਪੀਂਦੇ ਪੀਂਦੇ ਆਪਸੀ ਇਹਨਾਂ ਦੀ ਕੋਈ ਤੂ ਤੂ ਮੈਂ ਮੈਂ ਹੋ ਗਈ, ਕਿਉਂਕਿ ਇਹਨਾਂ ਵਿੱਚੋਂ ਜਿਹੜਾ ਇੱਕ ਲੜਕਾ ਸੀਗਾ ਸ਼ਵੀ, ਉਹਨੇ ਕੋਈ ਆਪਣੇ ਹੋਰ ਦੋਸਤ ਬੁਲਾ ਲਏ ਸੀ, ਜੋ ਇੱਕ ਅੱਧਾ ਦੋ ਜਣੇ ਹੋਰ ਬੁਲਾ ਲਏ ਸੀ, ਜੋ ਕਿ ਇੰਨੇ ਜ਼ਿਆਦਾ ਕਲੋਜ਼ ਫਰੈਂਡਸ ਇਹਨਾਂ ਦੇ ਕਾਮਨ ਨਹੀਂ ਸੀਗੇ। ਉਸ ਚੀਜ਼ ਨੂੰ ਲੈ ਕੇ ਹਲਕੀ ਫੁਲਕੀ ਮਾੜੀ ਮੋਟੀ ਇਹਨਾਂ ਦੀ ਬਹਿਸ ਹੋਈ। ਬਹਿਸ ਤੋਂ ਬਾਅਦ ਫਿਰ ਤਿੰਨ ਚਾਰ ਜਣੇ ਉੱਠ ਕੇ ਬਾਹਰ ਆ ਗਏ। ਬਸ ਇਸੇ ਚੀਜ਼ ਨੂੰ ਲੈ ਕੇ ਆਪਸ 'ਚ ਲੜ ਪਏ ਤੇ ਸ਼ਰਾਬ, ਤੁਸੀਂ ਇਹ ਕਹਿ ਸਕਦੇ ਹੋ ਵੀ ਸ਼ਰਾਬ ਦੇ ਨਸ਼ੇ 'ਚ ਅਗਰੈਸਿਵ ਹੋ ਕੇ ਤੇ।